ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਆਗੂ jogindersinghugrahan, ਅੱਜ ਉਹਨਾਂ ਨੇ ਬੀਬਾ ਨਰਿੰਦਰ ਕੌਰ ਭਰਾਜ, ਜਿਹੜੇ ਝਾੜੂ ਵਾਲਿਆਂ ਦੇ M L A ਨੇ, ਉਹਨਾਂ ਦਾ ਘਰ ਘੇਰਿਆ, ਮੂਹਰੇ ਧਰਨਾ ਲਾਇਆ। ਇਹੀ ਕਵਾਂਗੇ ਕੀ ਕਹਿੰਦੇ? ਕਹਿੰਦੇ ਤੁਹਾਡਾ ਭਗਵੰਤ ਮਾਨ ਸਾਡੀ ਗੱਲ ਨਹੀਂ ਸੁਣਦਾ। ਸਵਾਲ ਇਹ ਹੈ ਵੀ ਨਰਿੰਦਰ ਕੌਰ ਭਰਾਜ ਦੀ ਭਗਵੰਤ ਮਾਨ ਗੱਲ ਸੁਣਦਾ ਜਾਂ ਜਿੰਨੇ M L A ਨੇ ਉਹਨਾਂ ਦੀ ਗੱਲ ਪੁਲਿਸ ਸੁਣਦੀ ਹੈ? ਬਿਲਕੁਲ ਨਹੀਂ। ਉਗਰਾਹਾਂ ਸਾਹਿਬ ਦੇ ਨਾਲ ਜਿਹੜੇ ਹੋਰ ਕਿਸਾਨ ਗਏ ਸੀ, ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣ ਲਿਓ। ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇਹਨਾਂ ਦਾ ਕੰਮ ਕੀ ਹੈ? ਜਦੋਂ ਮੈਂ ਬੋਲਦਾ ਨਾ, ਉਦੋਂ ਜ਼ਿਆਦਾ ਤਲਖੀ ਵਿੱਚ ਇਹ ਆਗੂ ਵੀ ਆਉਂਦੇ ਹੈ ਜਾਂ ਇਹਨਾਂ ਦੇ ਪਿੱਛੇ ਤੁਰਨ ਵਾਲੇ ਉਹ ਵੀ ਆਉਂਦੇ ਆ। ਮੈਂ ਬਹੁਤ ਵਾਰੀ ਕਿਹਾ ਕਿ ਇਹਨਾਂ ਦਾ ਮੋਟਿਵ ਐਮ ਐਸ ਪੀ ਲੈਣਾ ਨਹੀਂ, ਇਹਨਾਂ ਦਾ ਮੋਟਿਵ ਕਿਸਾਨ ਦੀਆਂ ਫਸਲਾਂ ਜਾਂ ਪੰਜਾਬ ਦੀਆਂ ਨਸਲਾਂ ਵਾਸਤੇ ਨਹੀਂ, ਇਹਨਾਂ ਦਾ ਕੰਮ ਹੈ ਸੌਦੇਬਾਜ਼ੀ ਕਰਨੀ। ਹੁਣ ਨਰਿੰਦਰ ਕੌਰ ਭਰਾਜ ਦੇ ਘਰ ਮੂਹਰੇ ਧਰਨਾ jogindersinghugrahan ਨੇ ਕਿਉਂ ਲਾਇਆ? ਕਿਉਂਕਿ ਪਤਾ ਹੈ, ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਲੋਕ ਕਹਿੰਦੇ ਆ, ਭੇਲੀ ਫੁੱਟੂ ਤਾਂ ਗੁੜ ਦੀ ਡਲੀ ਮਿਲੂ। ਹੁਣ ਬੀਬਾ ਨਰਿੰਦਰ ਕੌਰ ਭਰਾਜ ਨੇ ਪਚਵੰਜਾ ਲੱਖ ਰੁਪਈਆ ਲਿਆ ਹੋਇਆ, ਤਾਜ਼ੇ ਤਾਜ਼ੇ ਨੋਟ ਨੇ, ਜਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ। ਇੱਕ ਵਿਚਾਰਾ ਜ਼ਹਿਰ ਪੀ ਗਿਆ ਜਿਹੜਾ ਤੀਹ ਲੱਖ ਦਿੰਦਾ ਸੀ, ਉਹਨੂੰ ਠੁਕਰਾਤਾ ਸੀ ਤੇ ਪਚਵੰਜਾ ਲੱਖ ਲੈ ਕੇ ਪ੍ਰਧਾਨਗੀ ਦੇਤੀ ਸੀ। ਹੁਣ ਉਗਰਾਹਾਂ ਨੂੰ ਵੀ ਪਤਾ ਹੈ ਕਿ ਪੰਜ ਪੰਜ ਸੌ ਦੇ ਨੋਟ ਜਿਹੜੇ ਆ ਉਹ ਨਵੀਆਂ ਕਾਪੀਆਂ ਨੇ। ਇਹਨਾਂ ਦੀ ਔਕਾਤ ਕਿੰਨੀ ਕੁ ਹੈ? ਪਚਵੰਜਾ ਲੱਖ ਵਿੱਚੋਂ ਪੰਦਰਾਂ ਵੀਹ ਲੱਖ ਜੇ ਦੇ ਤਾਂ ਧਰਨਾ ਚੱਕ ਲੈਣਾ, ਤੇ ਦੂਜੇ ਦਿਨ ਸਟੇਟਮੈਂਟ ਆਉਣੀ ਹੈ, ਬੀਬਾ ਨਰਿੰਦਰ ਕੌਰ ਭਰਾਜ ਕਿਆ ਬਾਤ ਹੈ, ਸਾਡੀ ਬੱਚੀ ਹੈ, ਸਾਡੀ ਬੇਟੀ ਹੈ, ਦਲੀਲ ਨਾਲ ਗੱਲ ਕਰਦੀ ਹੈ, ਸਰਕਾਰ ਦੇ ਵਿੱਚ ਵਧੀਆ ਗੱਲਬਾਤ ਕਰ ਰਹੀ ਹੈ। ਫਿਰ ਸਟੇਟਮੈਂਟ ਇਦਾਂ ਆਉਣੀ ਹੈ। ਹੁਣ ਪ੍ਰੋਬਲਮ ਕੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਿੰਨੇ ਵੀ ਕਿਸਾਨ ਇਹਨਾਂ ਦੇ ਪਿੱਛੇ ਤੁਰਦੇ ਨੇ, ਉਹਨਾਂ ਨੂੰ ਮੈਂ ਇੱਕ ਵਾਰੀ ਨਹੀਂ ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਇਹਨਾਂ ਤੋਂ ਆਪਣਾ ਖਹਿੜਾ ਛੁਡਾ ਲਓ ਜੇ ਬਚਣਾ ਹੈ। ਨਹੀਂ ਇਹ ਕਿੱਦਾਂ ਤੁਹਾਡਾ ਸੌਦਾ ਕਰਦੇ ਨੇ ਪਾਰਟੀਆਂ ਦੇ ਕੋਲ, ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਸੱਜਣ ਕੱਲ੍ਹ ਫੋਨ ਤੇ ਗੱਲ ਕਰ ਰਿਹਾ ਸੀ, ਕਹਿੰਦਾ ਜੀ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਨੇ ਇਹ ਕੌਣ ਨੇ? ਮੈਂ ਕਿਹਾ ਤੁਸੀਂ ਕਿੱਥੋਂ ਬੋਲਦੇ ਹੋ? ਕਹਿੰਦਾ ਜੀ ਦਿੱਲੀ ਤੋਂ। ਮੈਂ ਕਿਹਾ ਫਿਰ ਇਹ ਕਿਉਂ ਨਹੀਂ ਕਹਿੰਦੇ ਵੀ ਸਾਡੇ ਖਰੀਦੇ ਹੋਏ ਨੇ? ਮੈਨੂੰ ਕਿਉਂ ਸਵਾਲ ਕੀਤਾ ਹੈ? ਕਹਿੰਦੇ ਨਹੀਂ, ਤੁਸੀਂ ਗੱਲ ਥੋੜ੍ਹੀ ਜਿਹੀ ਸਵਾਦ ਲਈ ਕਰਦੇ ਹੋ, ਤੁਸੀਂ ਟਵਿਸਟ ਪਾ ਦਿੰਦੇ ਹੋ, ਕਹਿੰਦੇ ਅਸੀਂ ਤਾਂ ਸੁਣਨਾ ਚਾਹੁੰਦੇ ਹਾਂ। ਏ ਬੀ ਸੀ ਤਿੰਨ ਅੱਖਰ ਪਹਿਲਾਂ ਹੀ ਆਉਂਦੇ ਆ।
A team B J P, B team ਝਾੜੂ ਵਾਲੇ, ਸੀ ਟੀਮ ਕਿਸਾਨ ਜਥੇਬੰਦੀਆਂ। ਹੁਣ ਜਿਹੜੇ ਬੀਜੇਪੀ ਵਾਲੇ ਆ ਉਹ ਸਾਫ਼ ਮੁੱਕਰ ਗਏ, ਉਹ ਕਹਿੰਦੇ ਜੀ ਸਾਡਾ ਕੋਈ ਕਿਸਾਨ ਜਥੇਬੰਦੀਆਂ ਦੇ ਨਾਲ ਲੈਣਾ ਦੇਣਾ ਨਹੀਂ, ਅਸੀਂ ਕੀ ਲੈਣਾ, ਅਸੀਂ ਤਾਂ ਕਹਿੰਦੇ ਸਰਕਾਰ ਬਣਾਉਣੀ ਹੈ, ਜਿਹੜਾ ਵੀ ਦਲਾਲ ਸਾਡੇ ਕੋਲੇ ਆਉਂਦਾ ਹੈ ਅਸੀਂ ਉਹਨੂੰ ਕਹਿੰਦੇ ਬੁਰਕੀ ਪਾ ਦੇਣੀ ਹੈ, ਜਿਹੜਾ ਨਹੀਂ ਆਉਂਦਾ ਉਹ ਭੁੱਖਾ ਮਰੂ। ਉਹਨਾਂ ਦੀ ਤਾਂ ਇਹ ਸਟੇਟਮੈਂਟ ਹੈ, ਇਹ ਸ਼ਰੇਆਮ ਕਹਿ ਰਹੇ ਨੇ। ਪਰ ਹੁਣ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨੇ ਦੁਬਾਰਾ ਧਰਨੇ ਲਾਉਣ ਦਾ ਟ੍ਰੈਂਡ ਸ਼ੁਰੂ ਕੀਤਾ ਹੈ, ਕਹਿੰਦੇ ਅਸੀਂ ਅਫਸਰਾਂ ਦੇ ਘਰ ਘੇਰਾਂਗੇ ਜਾਂ ਝਾੜੂ ਵਾਲੇ ਐਮ ਐਲ ਏ ਦੇ ਘਰ ਘੇਰਾਂਗੇ, ਉਹ ਤੋਂ ਮਤਲਬ ਕੀ ਹੈ? ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜਿੰਨੇ ਵੀ ਪੰਜਾਬ ਦੇ ਐਮ ਐਲ ਏ ਨੇ ਝਾੜੂ ਵਾਲੇ, ਉਹ ਵੀਹ ਤੀਹ ਪੱਚੀ ਚਾਲੀ ਕਰੋੜ ਤੱਕ ਕਮਾਈ ਬੈਠੇ ਕਰ ਇਕੱਠਾ ਕਰੀ ਬੈਠੇ ਆ। ਹੁਣ ਜਦੋਂ ਇਹਨਾਂ ਨੇ ਕਿਹਾ ਈਡੀ ਦੀ ਰੇਡ ਮਰਵਾਵਾਂਗੇ, ਤੁਹਾਡਾ ਜਲੂਸ ਕੱਢਾਂਗੇ, ਤੁਸੀਂ ਕਿੱਥੋਂ ਕਿੰਨੇ ਪੈਸੇ ਲਏ, ਕਿੱਥੋਂ ਕਿੰਨੇ ਪੈਸੇ ਲਏ, ਜਦੋਂ ਇਹ ਡਰਾ ਪਾਉਂਦੇ ਨੇ, ਜਾਣੀ ਕਿ ਗੁੰਮਰਾਹ ਕਰਦੇ ਨੇ, ਬਲੈਕਮੇਲ ਕਰਦੇ ਨੇ, ਉਦੋਂ ਇੱਕ ਐਮ ਐਲ ਏ ਕਹਿੰਦਾ ਕੋਈ ਨਹੀਂ ਦੇ ਦੇਣਾ, ਕਰੋੜ ਰੁਪਈਆ ਕੀ ਹੁੰਦਾ ਹੈ, ਨਹੀਂ ਮੇਰਾ ਤੀਹ ਵੀ ਜਾਊ ਜੇ ਈਡੀ ਨੇ ਰੇਡ ਮਾਰ ਲਈ। ਇਹਨਾਂ ਨੇ ਟ੍ਰੈਂਡ ਹੁਣ ਤਾਂ ਬਣਾਇਆ ਹੋਇਆ। ਹੁਣ ਜਿਹੜੀ ਬੀਬਾ ਨਰਿੰਦਰ ਕੌਰ ਭਰਾਜ ਦੇ ਘਰ ਮੂਹਰੇ ਧਰਨਾ ਲਾਇਆ, ਉਹਦਾ ਮਤਲਬ ਇਹ ਸੀਗਾ ਵੀ ਪਚਵੰਜਾ ਕੁ ਲੱਖ ਦਾ ਬੀਬਾ ਤੂੰ ਹੁਣ ਤਾਜ਼ਾ ਤਾਜ਼ਾ ਲਿਆ, ਤੇ ਜਿਹੜਾ ਹੋਰ ਮਾੜਾ ਮੋਟਾ ਇਧਰੋਂ ਸ਼ੈਲਰਾਂ ਸ਼ੁਲਰਾਂ ਚ ਆਉਂਦਾ, ਸਾਨੂੰ ਕੁੱਲ ਮਿਲਾ ਕੇ ਵੀਹ ਪੱਚੀ ਕੁ ਲੱਖ ਦੇ ਦੇ, ਅਸੀਂ ਖੁਸ਼ ਹਾਂ ਤੇ ਆਮ ਆਦਮੀ ਪਾਰਟੀ ਜਿੰਦਾਬਾਦ, ਇਹ ਕਹਿ ਦੇਣਾ। ਹੁਣ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਬਹੁਤੇ ਲੋਕਾਂ ਨੇ ਇਹ ਗੱਲ ਸੁਣ ਕੇ ਬੋਰ ਹੋਣਾ ਵੀ ਗਿਆਨੀ ਕਿੱਧਰ ਨੂੰ ਗੱਲ ਲੈ ਗਿਆ, ਕੋਈ ਲੱਤ ਫੜ ਲਈ, ਕੋਈ ਬਾਂਹ ਫੜ ਲਈ। ਜਿਹੜੇ ਪੰਜਾਬ ਦੇ ਲੋਕ ਨੇ ਨਾ, ਉਹਨਾਂ ਨੂੰ ਇਦਾਂ ਹੀ ਗੱਲਾਂ ਸਮਝ ਵਿੱਚ ਆਉਂਦੀਆਂ ਨੇ। ਜੇ ਅਸਲ ਪੁੱਛੋ, ਸਾਰੇ ਪੜ੍ਹੇ ਲਿਖੇ ਥੋੜ੍ਹੀ ਹੈ। ਜਿਹੜੀਆਂ ਬੀਬੀਆਂ ਕਹਿੰਦੀਆਂ ਸੀ ਨਾ ਕਿ ਸਾਨੂੰ ਹਜ਼ਾਰ ਰੁਪਈਆ ਦੇਊਗਾ ਭਗਵੰਤ, ਕਹਿੰਦੀਆਂ ਸੀ ਨਾ ਭਗਵੰਤ ਮਾਨ ਲਾ ਦੇਣਾ ਚਲੋ ਨਾਲ, ਉਹ ਇਹ ਗੱਲ ਸੁਣਨਗੀਆਂ ਵੀ ਵਾਕਈ ਜਿਹੜੀ ਗਿਆਨੀ ਨੇ ਗੱਲ ਕਹੀ ਹੈ ਉਹ ਸਾਡੇ ਖਾਨੇ ਵਿੱਚ ਪੈਂਦੀ ਹੈ। ਤੇ ਨਾਲ ਬੀਬੀਆਂ ਨੂੰ ਕਹਿ ਦਿੰਦਾ, ਬੀਬਾ ਜੀ ਤੁਹਾਡਾ ਵੀ ਨਹੀਂ ਹਜ਼ਾਰ ਰੁਪਈਆ ਮਿਲਣਾ। ਇਹ ਤਾਂ ਜਿਹੜੇ ਐਮ ਐਲ ਏ ਨੇ ਨਾ, ਤੁਹਾਨੂੰ ਕਹਿੰਦੇ ਸੀ ਹਜ਼ਾਰ ਰੁਪਈਆ ਅਕਾਊਂਟ ਵਿੱਚ ਪਾਵਾਂਗੇ, ਇਹ ਵੀਹ ਵੀਹ ਤੀਹ ਤੀਹ ਕਰੋੜ ਇਕੱਠਾ ਕਰੀ ਬੈਠੇ ਆ। ਹੁਣ ਇਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਉਹ ਕਮਾਈ ਵਿੱਚੋਂ ਜਿਹੜੀ ਇਕੱਠੀ ਕੀਤੀ ਹੈ ਦਸਵੰਧ ਦੇਣਗੇ। ਜਿਹਦੇ ਵੀ ਘਰ ਮੂਹਰੇ ਕਿਸਾਨ ਆਗੂ ਬਾਗੇ, ਉਸ ਐਮ ਐਲ ਏ ਨੂੰ ਸਿੱਧਾ ਕਹਿਣਾ ਕੱਢ ਕਰੋੜ ਰੁਪਈਆ, ਨਹੀਂ ਤੇਰਾ ਭਾਂਡਾ ਭੰਨਾਂਗੇ, ਨਹੀਂ ਤੇਰਾ ਜਲੂਸ ਕੱਢਾਂਗੇ। ਹੁਣ ਜਿਹੜਾ ਡਰਦਾ ਹੋਊਗਾ ਚੱਕ ਕੇ ਫੜਾ ਦੇਣਾ, ਅਗਲਾ ਕਹਿੰਦਾ ਮੈਂ ਮਰਨਾ ਥੋੜ੍ਹੀ ਹੈ, ਮੈਂ ਕਿਉਂ ਬਦਨਾਮ ਹੋਵਾਂ। ਆਹ ਟ੍ਰੈਂਡ ਹੈ ਇਹਨਾਂ ਦਾ। ਤੇ ਮੈਂ ਜਿਹੜੇ ਪਿੱਛੇ ਤੁਰਨ ਵਾਲਿਆਂ ਨੂੰ ਬੇਨਤੀ ਕਰ ਦਿੰਦਾ, ਬਚ ਕੇ ਰਹੋ, ਤੁਹਾਡੇ ਪੱਲੇ ਕੱਖ ਨਹੀਂ। ਤੁਹਾਨੂੰ ਵੱਧ ਤੋਂ ਵੱਧ ਦਿਹਾੜੀ ਵਿੱਚ ਦੋ ਵਾਰੀ ਰੋਟੀ ਮਿਲ ਜੂ, ਇੱਕ ਅੱਧਾ ਸਮੋਸਾ ਮਿਲ ਜੂ ਨਾਲ, ਪੰਜ ਸੱਤ ਕੱਪ ਚਾਹ ਦੇ ਮਿਲ ਜਾਣਗੇ, ਸ਼ਾਮ ਨੂੰ ਇੱਕ ਅੱਧਾ ਪਊਆ ਮਿਲ ਜੂ। ਜਿਵੇਂ ਉਹ ਭਈਏ ਦੀ ਇੱਕ ਵੀਡੀਓ ਨੂੰ ਵਾਇਰਲ ਹੋਈ ਸੀ, ਗ੍ਰੰਥੀ ਜਿਹੜਾ ਲੱਗਿਆ ਸੀ, ਕਹਿੰਦਾ ਸੀ ਉਹ ਕਹਿੰਦਾ ਮੇਰੀ ਮਾਏ ਮੇਰੇ ਕੋ ਚਾਰ ਰੋਟੀ ਸਰਾਣਾ ਮੇ ਰੱਖ ਦੇਤੀ ਥੀ। ਬਾਅਦ ਵਿੱਚ ਕਹਿਣਾ ਤਾਂ ਉਹਨੇ ਇਹ ਸੀ ਵੀ ਇੱਕ ਪਾਈਆ ਦੁੱਧ ਗਾਂ ਦਾ ਦੇਸੀ ਦਾ ਮੈਂ ਪੀਤਾ ਹੂੰ। ਕਹਿੰਦਾ ਏਕ ਪਊਆ, ਬਾਅਦ ਵਿੱਚ ਬਦਲ ਗਿਆ, ਕਹਿੰਦਾ ਏਕ ਪਾ ਦੂਧ ਦੇਸੀ ਗਾय ਕਾ, ਉਹ ਮੇਰੀ ਮਾਏ ਮੁਝੇ ਦੇ ਦੇਤੀ ਥੀ। ਸਮਝ ਆਈ ਗੱਲ? ਬਸ ਇੰਨੀ ਕੁ ਸਾਨੂੰ ਖੁਰਾਕ ਦਿੰਦੇ ਨੇ ਬੰਦੇ, ਤੇ ਤੁਸੀਂ ਵਧੀਆ ਰੋਟੀ ਖਾਂਦੇ ਹੋ। ਜੇ ਨਰਿੰਦਰ ਕੌਰ ਭਰਾਜ jogindersinghugrahan ਨੂੰ ਵੀਹ ਤੀਹ ਲੱਖ ਰੁਪਇਆ ਦੇਊਗੀ ਨਾ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਉਗਰਾਹਾਂ ਦੇ ਨਾਲ ਪੰਜ ਚਾਰ ਬੰਦੇ ਹੋਰ ਨੇ, ਉਹਨਾਂ ਨੂੰ ਮਿਲ ਜੂਗਾ ਲੱਖ ਦੋ ਲੱਖ, ਇਹ ਤੋਂ ਬਾਅਦ ਤਾਂ ਕੁਛ ਨਹੀਂ। ਇਹ ਬੇਨਤੀ ਸੁਣ ਲਿਓ ਧਿਆਨ ਦੇ ਨਾਲ। ਇਹ ਮੈਂ ਗੱਲ ਕਿਉਂ ਕੀਤੀ ਹੈ? ਕਿਉਂਕਿ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਜਿਹੋ ਜਿਹੇ jogindersinghugrahan ਵਰਗੇ ਨੇ, ਉਹੋ ਜਿਹੇ ਮੂਹਰੇ M L A ਨੇ। ਪਤਾ ਇਹਨਾਂ ਨੂੰ ਹੈਗਾ ਵੀ ਕਾਹਨੂੰ ਰੌਲਾ ਪਾਉਣਾ, ਘਰ ਦਾ ਕੰਮ ਘਰ ਵਿੱਚ ਨਿਬੇੜਿਆ ਜਾਵੇ, ਐਵੇਂ ਮੀਡੀਆ ਵਿੱਚ ਕਿਉਂ ਆਉਣਾ ਵੀ ਨਰਿੰਦਰ ਕੌਰ ਭਰਾਜ ਇੰਨੇ ਕਰੋੜ ਕਮਾ ਗਈ। ਅਗਲੇ ਨੂੰ ਪਤਾ ਹੈ ਵੀ ਪਚਵੰਜਾ ਲੱਖ ਇਹ ਪਿਆ, ਪੰਜ ਲੱਖ ਇਹ ਚੋਂ ਦੇ ਦੇਣੀ ਹੈ, ਵੀਹ ਪੱਚੀ ਲੱਖ ਹੋਰ ਦੇ ਦੇਣੀ ਹੈ, ਦੇ ਕੇ ਵੀਹ ਤੀਹ ਲੱਖ ਰੁਪਈਆ ਉਹਨੇ ਸਾਰ ਦੇਣਾ। ਇਹ ਸਾਰੇ ਹੀ ਏਦਾਂ ਕਰਨਗੇ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜੇ ਕਿਸੇ ਨੂੰ ਤਲਖੀ ਹੋਵੇ ਵੀ ਬੂਟਾ ਸਿੰਘ ਨੇ ਕਿਉਂ ਕਹਿਤਾ, ਪਚਵੰਜਾ ਲੱਖ ਤਾਂ ਤਾਜ਼ਾ ਤਾਜ਼ਾ ਹੀ ਹੈ, ਤੀਹ ਲਿਆ ਸੀ ਉਹ ਤਾਂ ਮੋੜ ਤਾਂ ਜ਼ਹਿਰ ਖਾ ਗਿਆ ਬੰਦਾ, ਤੇ ਪਚਵੰਜਾ ਚੋਂ ਵੀਹ ਦੇਣਾ ਪੱਚੀ ਦੇਣਾ ਕਿੰਨਾ ਕੁ ਔਖਾ ਹੈ, ਦੇ ਦੋਗੀ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।